ਦੋਸਤੋ ਨਮਸਕਾਰ, ਮੈਂ ਸੰਜੀਵ ਜਿੰਦਲ, ਤੁਸੀਂ ਦੇਖ ਰਹੇ ਹੋ khabar mere rah di। Bathinda ਦੇ ਵਿੱਚੋਂ ਕੂੜਾ ਕਰਕਟ ਚੱਕਣ ਵਾਲੇ ਟਿੱਪਰ ਕਰਮਚਾਰੀਆਂ ਦੇ ਟਿੱਪਰਾਂ ਦੇ ਪਿੱਛੇ ਬੋਰੇ ਲੱਦਣ ਦੇ ਸੰਬੰਧ ਵਿੱਚ ਆਪਾਂ ਟਿੱਪਰ ਕਰਮਚਾਰੀਆਂ ਨਾਲ ਵੀ ਗੱਲਬਾਤ ਕੀਤੀ ਤਾਂ ਉਹਨਾਂ ਨੇ ਕੀ ਕਿਹਾ ਇਸ ਸੰਬੰਧੀ ਅਤੇ ਘਰਾਂ ਦੇ ਵਿੱਚੋਂ ਕੂੜਾ ਕਰਕਟ ਚੱਕਣ ਸੰਬੰਧੀ ਅਤੇ ਬੇਸਹਾਰਾ ਪਸ਼ੂ ਜੋ ਸੜਕਾਂ 'ਤੇ ਘੁੰਮ ਰਹੇ ਆ ਉਹਨਾਂ ਸੰਬੰਧੀ ਸਾਡੇ ਮੇਅਰ ਸਾਹਿਬ ਦਾ ਕੀ ਕਹਿਣਾ ਹੈ, ਆਓ ਇਹਨਾਂ ਦੀ ਜ਼ੁਬਾਨੀ ਸੁਣਦੇ ਹਾਂ ਕੀ ਕਹਿੰਦੇ ਆ। ਕੀ ਨਾਮ ਹੈ ਤੇਰਾ?
ਰਾਜੂ ਜੀ।
ਰਾਜੂ, ਤੁਸੀਂ ਇੱਥੇ ਆਏ ਹੋ, ਕਿਹਨੇ ਕੰਪਲੇਂਟ ਕੋਈ ਕੀਤੀ ਹੈ ਕਿ ਕਿਵੇਂ ਹੈ?
ਸਾਨੂੰ ਕੰਪਲੇਂਟ ਕੀਤੀ ਹੈ ਜੀ।
ਤੁਹਾਡੇ ਕੋਲ ਕਿਹੜਾ ਏਰੀਆ ਹੈ?
ਸਾਡੇ ਕੋਲੇ ਗੁਰਮੁਖ ਸਾਈਕਲ ਵਾਲੀ ਗਲੀ ਹੈ ਜੀ।
ਅੱਛਾ।
ਪੁਰਾਣਾ ਥਾਣਾ ਜਿੰਨਾ ਵੀ ਹੈਗਾ ਏਰੀਆ ਉਧਰ ਸਾਰਾ ਹੈਗਾ ਜੀ।
ਅੱਛਾ, ਇੱਕ ਚੀਜ਼ ਦੱਸ, ਜਿਹੜਾ ਵੀਰ ਉੱਤੇ ਛਾਂਟੀ ਜਾਂਦਾ ਹੈਗਾ ਆਪਣਾ ਗੱਤਾ ਕੂੜਾ ਕਰਕਟ ਦੇ ਵਿੱਚੋਂ ਜਿਹੜਾ ਹੈਗਾ, ਗੱਤਾ ਪਲਾਸਟਿਕ ਵਗੈਰਾ, ਇਹਦਾ ਕੀ ਕਰਦੇ ਕੀ ਹੋ?
ਹਾਂਜੀ ਹਾਂਜੀ। ਇਹ ਬਾਊ ਜੀ ਤਨਖਾਹ ਨਹੀਂ ਆਉਂਦੀ ਹੈਗੀ 4-4 ਮਹੀਨੇ ਜੀ, ਤੇ ਇਸੇ 'ਚੋਂ ਖਰਚਾ ਚੱਲਦਾ ਜੀ ਸਾਡਾ।
ਅੱਛਾ, ਇਸੇ ਵਿੱਚੋਂ ਖਰਚਾ ਕਰਦਾ ਹੈ, ਯਾਨੀ ਕਿ ਤਨਖਾਹ ਤਾਂ ਕਹਿੰਦਾ ਮੈਂ ਤੁਸੀਂ ਇਹਨੂੰ ਕਬਾੜੀਏ ਕੋਲ ਵੇਚ ਦਿੰਦੇ ਹੋ, ਫਿਰ ਇਹਦੇ ਨਾਲ ਗੁਜ਼ਾਰਾ ਕਰਦੇ ਹੋ ਵੀ ਤੁਹਾਨੂੰ ਤਨਖਾਹ ਤਾਂ ਦਿੱਤੀ ਨਹੀਂ ਜਾਂਦੀ ਗੀ ਇਸ ਕਰਕੇ।
ਹਾਂਜੀ ਹਾਂਜੀ। ਹਾਂ ਜੀ ਹਾਂ। ਹਾਂਜੀ ਹਾਂਜੀ।
ਤੇ ਕੀ ਤੁਸੀਂ ਇਹਦੇ ਬਾਰੇ ਨਗਰ ਨਿਗਮ ਦੇ ਅਧਿਕਾਰੀਆਂ ਨਾਲ ਗੱਲ ਕੀਤੀ ਵੀ ਤਨਖਾਹ ਪਿੱਛੇ?
ਤਨਖਾਹ ਪਿੱਛੇ ਅਸੀਂ ਗੱਲ ਕੀਤੀ ਹੈ ਜੀ, ਕੁਛ ਬੰਦਿਆਂ ਦੀ ਡਲ ਗਈ ਤੇ ਕੁਛ ਰਹਿੰਦੇ ਹਲੇ।
ਅੱਛਾ, ਕਿੰਨੀ ਦੇਰ ਹੋ ਗਈ ਤਨਖਾਹ ਮਿਲੀ ਨੂੰ?
ਹਾਂਜੀ। ਸਾਨੂੰ 2 ਮਹੀਨਿਆਂ ਦੀ ਮਿਲੀ ਸੀਗੀ ਤੇ 2 ਮਹੀਨੇ ਰਹਿ ਹੋ ਗਏ ਜੀ।
ਹਾਈ ਦਿੱਤੇ ਨਹੀਂ, ਤੇ ਫਿਰ ਘਰ ਦਾ ਗੁਜ਼ਾਰਾ ਕਿਵੇਂ ਚੱਲਦਾ ਵੀ ਤਨਖਾਹ ਤੋਂ ਬਿਨਾਂ?
ਹਾਂਜੀ। ਬਾਊ ਜੀ ਅਖਬਾਰ ਦੇ ਵਿੱਚੋਂ 150 ਰੁਪਏ ਨਿਕਲਦਾ ਜੀ, ਇਸੇ 'ਚੋਂ ਗੁਜ਼ਾਰਾ ਚੱਲੀ ਜਾਂਦਾ ਜੀ ਸਾਡਾ।
ਅੱਛਾ। ਅੱਛਾ।
ਹਾਂ ਜੀ ਹਾਂ।
ਮੇਅਰ ਸਾਹਿਬ, ਜਿਸ ਤਰ੍ਹਾਂ ਕੂੜੇ ਦੀ ਸਮੱਸਿਆ ਨੂੰ ਲੈ ਕੇ ਚੱਲੀਏ ਆਪਾਂ, ਟਿੱਪਰ ਲਗਭਗ 60-70 ਟਿੱਪਰ ਆ ਤੇ 17 ਟਰਾਲੀਆਂ, ਉਸ ਦੇ ਬਾਵਜੂਦ ਵੀ ਕੂੜਾ ਨਹੀਂ ਚੱਕਿਆ ਜਾ ਰਿਹਾ ਸ਼ਹਿਰ ਤੋਂ, ਕੀ ਕਾਰਨ ਕੀ ਹੈ?
ਨਹੀਂ, ਇਹ ਪਹਿਲਾਂ ਇਹ ਦਿੱਕਤ ਸੀ, ਹੁਣ ਪਹਿਲਾਂ ਨਾਲੋਂ ਬਹੁਤ ਸਟਰੀਮਲਾਈਨ ਹੋ ਚੁੱਕਿਆ ਹੈ ਕੂੜੇ ਦੇ ਗਾਰਬੇਜ ਕਲੈਕਸ਼ਨ ਦਾ ਕੰਮ, ਅਤੇ ਪਹਿਲਾਂ ਨਾਲੋਂ ਬਹੁਤ ਫਰਕ ਹੈ। ਹਜੇ ਥੋੜ੍ਹਾ ਜਿਹਾ ਹਫ਼ਤਾ 10 ਦਿਨ ਹੋਰ ਲੱਗ ਸਕਦੇ ਆ ਅਤੇ ਇਹ ਬਹੁਤ ਸਮੂਥ ਹੋਰ ਹੋ ਜਾਏਗਾ।
ਸਰ,
ਮੇਅਰ ਸਾਹਿਬ, ਇਹ ਕਾਫੀ ਲੰਮੇ ਸਮੇਂ ਦੀ ਸਮੱਸਿਆ ਲੋਕ ਦੱਸ ਰਹੇ ਆ, ਤੁਹਾਨੂੰ ਲੱਗਦਾ ਵੀ ਤੁਸੀਂ ਕੁਝ ਸਮੇਂ ਦੇ ਵਿੱਚ ਇਹਨੂੰ ਹੱਲ ਕਰ ਪਾਓਗੇ?
ਜੀ ਸਰ, ਆਪਾਂ ਮਿਹਨਤ ਕਰਾਂਗੇ, ਕੋਸ਼ਿਸ਼ ਕਰਾਂਗੇ। ਜਿੱਦਾਂ ਕਿ ਮੈਂ ਤੁਹਾਨੂੰ ਕਿਹਾ ਕਿ ਇਹ ਬਹੁਤ ਪੁਰਾਣਾ ਇਸ਼ੂ ਹੈ, ਬਹੁਤ ਪੁਰਾਣੀ ਸਮੱਸਿਆ ਹੈ, ਮਗਰ ਜਦੋਂ ਤੱਕ ਤੁਸੀਂ ਕਿਸੇ ਚੀਜ਼ ਦੀ ਪਹਿਲ ਨਹੀਂ ਕਰੋਗੇ, ਸਟਾਰਟ ਨਹੀਂ ਕਰੋਗੇ, ਉਦੋਂ ਤੱਕ ਲੋਕਾਂ ਨੂੰ ਵੀ ਉਮੀਦ ਨਹੀਂ ਅਤੇ ਤੁਹਾਨੂੰ ਖੁਦ ਨੂੰ ਵੀ ਉਮੀਦ ਨਹੀਂ। ਅਤੇ ਆਪਾਂ ਆ ਕੇ ਪਹਿਲਾਂ ਦੇਖੋ, ਫਿਰ ਉਸ 'ਤੇ ਕੰਮ ਕਰਨਾ ਸ਼ੁਰੂ ਕਰੋ। ਹੋਣਾ ਨਾ ਹੋਣਾ ਮਾਲਕ ਦੀ ਮਰਜ਼ੀ ਹੈ, ਆਪਾਂ ਆਪਣੀ ਮਿਹਨਤ ਕਰਾਂਗੇ ਅਤੇ ਵੱਧ ਤੋਂ ਵੱਧ ਕੋਸ਼ਿਸ਼ ਕਰਕੇ ਇਹਨੂੰ ਹੱਲ ਵੀ ਕਰਾਂਗੇ, ਐਸੀ ਕੋਈ ਗੱਲ ਨਹੀਂ।
ਲੋਕੀ ਆਰਓ ਤੋਂ ਪਾਣੀ ਲੈ ਕੇ ਆਉਂਦੇ ਆ, ਅਗਰ ਗਾਰਬੇਜ ਦੇ ਵੀ ਕਾਰਡ ਬਣਾਏ ਜਾਣ ਤਾਂ ਤੁਸੀਂ ਉਸ ਤਰ੍ਹਾਂ ਕਿਸ ਤਰ੍ਹਾਂ ਦੇਖਦੇ ਹੋ?
ਤੁਹਾਡਾ ਸੁਝਾਅ ਜੋ ਹੈ ਉਹ ਅਸੀਂ ਆਪਣੀ ਟੀਮ ਨਾਲ ਗੱਲ ਕਰਕੇ ਜ਼ਰੂਰ ਅੱਗੇ ਰੱਖਾਂਗੇ। ਜੇ ਇਹ ਲੋਕਾਂ ਦੇ ਹਿੱਤ ਦਾ ਸੁਝਾਅ ਹੋਇਆ, ਅਸੀਂ ਜ਼ਰੂਰ ਉਹਦੇ ਨਾਲ ਕੰਮ ਕਰਾਂਗੇ।
ਵੈਸੇ ਜਿਹੜੇ ਅਵਾਰਾ ਜਿਹੜੇ ਪਸ਼ੂ ਹੈਗੇ, ਤੁਸੀਂ ਹੁਣੇ ਤੁਹਾਡੀ ਗੱਡੀ ਦੇ ਵੀ ਅੱਗੇ ਵੀ ਕੁਝ ਪਸ਼ੂ ਆਏ ਸੀਗੇ, ਤੇ ਇਹਨਾਂ ਨੂੰ ਤੁਸੀਂ ਕਿਸ ਤਰ੍ਹਾਂ ਮਤਲਬ ਇਹਨਾਂ ਦਾ
ਇਹਨਾਂ ਦਾ ਕੰਮ ਆਲਰੇਡੀ ਸ਼ੁਰੂ ਹੋ ਗਿਆ ਹੈ ਜੀ। ਅਸੀਂ ਜਿੱਦਾਂ ਤੁਹਾਨੂੰ ਕਿਹਾ, ਕਾਉਸੈਸ ਦੇ ਨਾਲ ਕਾਰਪੋਰੇਸ਼ਨ ਨੇ ਦੋ ਨਵੀਆਂ ਗਊਸ਼ਾਲਾਵਾਂ ਬਣਾਈਆਂ ਨੇ ਤੇ 1500 ਨਵੇਂ ਪਸ਼ੂ ਰੱਖਣ ਦੀ ਕਪੈਸਿਟੀ ਹੁਣ ਕਾਰਪੋਰੇਸ਼ਨ ਕੋਲ ਹੈਗੀ ਹੈ, ਤੇ ਅਸੀਂ ਵੱਧ ਤੋਂ ਵੱਧ ਇਹ ਮੁਹਿੰਮ ਨਵੀਂ ਚਲਾਵਾਂਗੇ, ਜੋ ਕਿ ਅਸੀਂ ਸ਼ੁਰੂ ਕਰ ਵੀ ਦਿੱਤੀ ਹੈ। ਤੇ ਹੁਣ ਕਈ ਏਰੀਆਜ਼ ਤੋਂ ਪਸ਼ੂਆਂ ਨੂੰ ਸੇਫਲੀ ਲੈ ਕੇ ਜਾਇਆ ਜਾ ਰਿਹਾ, ਗਊਸ਼ਾਲਾ 'ਚ ਛੱਡਿਆ ਜਾ ਰਿਹਾ, ਜਿੱਥੇ ਉਹਨਾਂ ਦਾ ਪੂਰਾ ਇੰਤਜ਼ਾਮ ਵੀ ਹੈ ਖਾਣ ਪੀਣ ਦਾ ਤੇ ਰਹਿਣ ਦਾ।
ਫਿਰ ਉਹਨਾਂ ਨੂੰ ਕਿਸ ਤਰ੍ਹਾਂ ਦਾ ਮਤਲਬ ਜਿਹੜਾ ਹੈ ਨਿਗਾਹ, ਹੁਣ ਕਿਸ ਤਰ੍ਹਾਂ ਉਹਨਾਂ ਤੇ ਨਿਗਾਹ ਤੁਸੀਂ ਰੱਖੋਗੇ ਉਹਨਾਂ ਦੀ?
ਸਰ, ਇਹ ਜੇ ਸ਼ਹਿਰ ਦੇ ਬਾਰਡਰਸ 'ਤੇ ਜਿੱਥੋਂ ਐਂਟਰੀ ਹੋਣੀ ਹੈ, ਉੱਥੇ ਸਰਵੇਲੈਂਸ ਜਿਹੜੀ ਪੁਲਿਸ ਹੈ ਜੋ ਆਲਰੇਡੀ ਕਰ ਰਹੀ ਹੈ, ਪ੍ਰਸ਼ਾਸਨ ਕਾਫੀ ਅੱਛਾ ਕੰਮ ਕਰ ਰਿਹਾ, ਉਹਨਾਂ ਨੂੰ ਬਸ ਇੰਨਾ ਕੁ ਇਤਲਾਹ ਕੀਤਾ ਜਾਵੇ ਕਿ ਉਹ ਇਹਨਾਂ ਸ਼ਰਾਰਤੀ ਲੋਕਾਂ 'ਤੇ ਧਿਆਨ ਦੇਣ ਜੋ ਬਾਹਰੋਂ ਪਸ਼ੂ, ਬਜ਼ੁਰਗ ਪਸ਼ੂ ਲਿਆ ਕੇ ਇੱਥੇ ਛੱਡ ਦਿੰਦੇ ਨੇ, ਜਾਂ ਫਿਰ ਵੈਸੇ ਹੀ ਪਸ਼ੂ ਜੋ ਬਿਮਾਰ ਹੋ ਜਾਂਦੇ ਨੇ ਉਹਨਾਂ ਨੂੰ ਛੱਡ ਦਿੰਦੇ ਨੇ। ਉਹਨਾਂ 'ਤੇ ਧਿਆਨ ਦਿੱਤਾ ਜਾਵੇ ਤੇ ਉਹਨਾਂ 'ਤੇ ਐਕਸ਼ਨ ਦਿੱਤਾ ਜਾਵੇ। ਅਸੀਂ ਪ੍ਰਸ਼ਾਸਨ ਨਾਲ ਕੰਮ ਕਰਾਂਗੇ, ਪੁਲਿਸ।